ਸਾਡੇ ਹਲਕੇ ਦੇ ਵਿੱਚ ਚੜ੍ਹ ਗਿਆ ਤੋਂ ਨੀਚੇ ਕਰ ਲੈ ਸਾਡੇ ਐਮਐਲਏ ਸਾਹਿਬ ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਹਾਂ ਕਿਉਂਕਿ ਅੱਜ ਪੂਰੇ ਪੰਜਾਬ ਸਮੇਂ ਫਰੇਮ ਕਰਾ ਬਹੁਤ ਵਧੀਆ ਮਾਹੌਲ ਹੈ ਆਮ ਆਦਮੀ ਪਾਰਟੀ ਤਰਫੋਂ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ 2 ਸਾਲ ਦੇ ਵਿੱਚ ਰਗਾੜ ਤੋੜ ਕੰਮ ਕੀਤੇ ਨੇ ਤੋਂ ਪਿੱਛੇ ਕਰ ਲੈਣਾ ਥੋੜਾ ਜੀਰ ਕੈਮਰਾ ਚਾਹੀ ਗੱਲ ਕਰੀਏ ਫੋਟੋਗ੍ਰਾਫੀ ਦੀ ਚਾਹੇ ਗੱਲ ਕਰੀਏ ਹੈਲਥ ਦੀ ਚਾਹੇ ਜ਼ਿੰਮੇਦਾਰ ਨਿਚੇ ਕਰੀਏ ਜਿੱਦ ਸਾਡੇ ਪਰਹਾ ਸੀ ਜਰ ਪਾਣੀ ਨਹੀਂ ਸੀ ਪਹੁੰਚਦਾ ਉਹਨਾਂ ਨੂੰ ਨਹਿਰੋਂ ਚੱਕਿਆ ਪਾਣੀ ਦੇ ਰਹੇ ਚਾਹੇ ਗੱਲ ਕਰੀਏ ਜੌਬ ਦੀ ਘੱਟੋ ਘੱਟ 40000 ਦੇ ਕਰੀਬ ਜਿਹੜੀ ਜੌਬ ਦਿੱਤੀਆਂ ਨੇ ਪੰਜਾਬ ਅਸੀਂ ਉਹ ਮੁੱਦੇ ਲੈ ਕੇ ਜਾਵਾਂਗੇ ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ ਚਹੇ ਨਾਲ ਦੀ ਗੱਲ ਕਰ ਲੋ 90% ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਮਿੰਡੋਕਰ ਸੀਗੇ ਉਹਨਾਂ ਦਾ ਬਿਲ ਜ਼ੀਰੋ ਆ ਰਿਹਾ ਤੇ ਉਹ ਜ਼ੀਰੋ ਵੀਲ ਕਰਕੇ ਲੋਕ ਜਿਹੜੇ ਆ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ ਸਾਨੂੰ ਪੂਰੀ ਉਮੀਦ ਹੈ ਜਿਵੇਂ ਅੱਜ ਅਸੀਂ ਨੌ ਦੇ ਨੌ ਇੱਥੇ ਐਮਐਲ ਸਾਹਿਬਾਂ ਨੇ ਤੇ ਪਹੁੰਚਿਆ ਚਾਹੇ ਖੰਨੇ ਤੋਂ ਚਾਹੇ ਅਮਰਗੱਡ ਸਾਹਿਬ ਤੋਂ ਚਾਹੇ ਬਜ਼ੀਫਰਣਾ ਤੋਂ ਚਾਹੇ ਸਾਡੇ ਬਰਿੰਗ ਸਾਹਿਬ ਆਏ ਨੇ ਆਪਣਾ ਅਮਲੋ ਤੋਂ ਸਾਡੇ ਰਾਏਕੋਟ ਸਾਹਿਬ ਤੋਂ ਆਏ ਆ ਮੁੰਡੀਆਂ ਸਾਹਿਬ ਆਏ ਸਾਨੇ ਵਾਲ ਸਾਹਿਬ ਤੋਂ ਸਰ ਦੇ ਪੱਤਰਕਾਰ ਸਾਹਿਬ ਤੋਂ ਆਏ ਆ ਸੋਨ ਸਾਹਿਬ ਸਾਡੇ ਖੰਨੇ ਤੋਂ ਲਿਬਰਲ ਨਿੱਕੇ ਸਾਨੂੰ ਪੂਰੀ ਉਮੀਦ ਹੈ ਅਸੀਂ 9 ਦੀਆਂ 9 ਤੇ 9 ਹਲਕੇ ਪੈਂਦੇ ਉਹ ਤੋਂ ਵੱਧ ਵੱਧ ਜਿੱਤਾਂਗੇ ਸਾਨੂੰ ਪੂਰੀ ਹੈ ਭਗਵੰਤ ਪਾਣ ਜੀ ਫ੍ਰੀਮ ਨਹੀਂ ਲਗਾ ਰਿਹਾ ਭਗਵੰਤ ਪਾਣ ਜੀ ਲੋਕ ਪੰਜਾਬ ਦੇ ਲੋਕ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਆ ਜੋ ਅੱਜ ਕੇਜਰੀਵਾਲ ਸਾਹਿਬ ਨਾਲ ੱੱਕਾ ਕੀਤਾ ਮੋਦੀਆਂ ੱੱਕਾ ਕੀਤੀ ਤੱਕ ਸਾਡੇ ਦੇ ਬੜੇ ਲੀਡਰ ਸਾਡੇ ਮੈਂਬਰ ਪਾਰਲੀਮੈਂਟ ਉਹਨਾਂ ਦੀ ਜਵਾਨ ਤੋਂ ਹੀ ਆ ਇਹ ਕੇਜਰੀਵਾਲ ਸਾਹਿਬ ਨੇ ੱੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਲੱਖਾਂ ਦੀ ਤਦਾਦ ਦੇ ਲੋਕ ਦਿੱਲੀ ਗਏ ਇਹ ਵੀ ਤੇਰੇ ਫਰੇਮ ਵਿੱਚ ਨਹੀਂ ਹੈ ਪਹਿਨਾ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ ਭਾਜਪਾ ਨੂੰ ਇੰਨੀਆਂ ਆਉਣਗੀਆਂ ਤੇ ਕਾਂਗਰਸ ਤੇ ਨਹੀਂ ਆਉਣਗੇ ਦੂਜਾਂ ਅੱਜ ਦਾ ਸਰਵੇ ਦਿੱਲੀ ਦਾ ਵੀ ਹੈ ਉਹ ਵੀ ਅੱਜ ਉਹ ਤੱਕੇ ਕਰਕੇ 70 ਸਾਹੀ 7 ਜਿੱਤਰੇ ਉੱਤੇ ਪੰਜਾਬ ਦੀ 13 ਸੀਟਾਂ ਜਿੱਤਾਂਗੇ ਉਹ ਸਾਨੂੰ ਬੜਾ ਵੱਡਾ ਇੱਕ ਚੀਜ਼ ਆ ਨਿਖਾਰਾ ਹੈ ਜੱਟੂਗਏ ੱਟਕੇ ਕਰਦੇ ਰਹਿਣਗੇ ਤੇ ਮੋਤੀ ੱਟਕੇ ਕਰੂਗਾ ਜਾਂ ਵੀ ਜੀ ਵੀ ਕਮੈਂਟ ਕਰੂਗਾ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਸਾਰੇ ਇਕੱਠੇ ਜੀ ਵੀ ਜੀ ਤੁਹਾਡੇ ਪੁਰਾਣੇ ਸਾਥੀਆਂ ਨਾਲ ਕਾਂਗਰਸੀਆਂ ਨਾਲ ਤੁਹਾਡਾ ਮੁਕਾਬਲਾ ਹੋਏਗਾ ਕਿਵੇਂ ਲੱਗਦਾ ਤੁਹਾਡੇ ਲਈ ਕਿਉਂਕਿ ਕੌਮਸ ਪਾਰਟੀ ਪੰਜਾਬ 'ਚ ਮੁਕਾਬਲੇ 'ਚ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਜੋ ਪੂਕੰਤ ਪੰਜ ਨੇ ਕੰਮ ਕੀਤੇ ਆ ਲੋਕ ਸਾਰੇ ਜਿਵੇਂ 92 ਸਾਡੇ ਐਮ.ਐਲ.ਏ ਜਿੱਤੇ ਸੀਗੇ ਤੇ ਸਾਨੂੰ ਇਹ ਜਿਵੇਂ ਲੋਕੀ ਬਖਰੇ ਬਖਨੇ ਗੱਲਾਂ ਕਰੀ ਜਾਂ ਪਰ ਅਸੀਂ 13 ਦੀ 13 ਸੀਟਾਂ ਅਸੀਂ ਜਿੱਤ ਕੇ ਭਗਵੰਤ ਮਾਨ ਜੀ ਚੋਲੀ ਚ ਪਾਵਾਂਗੇ ਕੇ ਜੀ ਦਾ ਸਰ ਸਰ ਪ੍ਰਚਾਰ ਕਰਨ ਲਈ ਕਦੋਂ ਆ ਰਹੇ ਕੋਈ ਰੋਡ ਸ਼ੋਅ ਦਾ ਪਲਾਨ ਬਣਿਆ ਜਾਂ ਕੀ ਕੁਝ ਸੀਐਮ ਸਾਹਿਬ ਨਾਲ ਜਦ ਗੱਲ ਹੋਈ ਹੈ ਉਹ ਸਾਨੂੰ ਹਰ ਹਲਕੇ ਨੂੰ 3-4 ਦਿਨ ਟਾਈਮ ਦੇਣਗੇ ਤੇ ਰੋਡ ਸ਼ੋਅ ਵੀ ਕਰਾਂਗੇ ਜਿਹੜੀ ਭਾਰਮੀਆਂ ਰੈਲੀਆਂ ਵੀ ਕਰਾਂਗੇ ਉਹਦੇ ਨਾਲ ਲੋਕੀ ਮਾਹੌਲ ਬਣਦਾ ਸਾਨੂੰ ਪੂਰੀ ਆਸ ਸਨ ਅਸੀਂ ਇਹਦਾ ਫਾਇਦਾ ਗੱਲਾਂ ਨਾਲ ਨਾਲ ਕੰਮ ਹਰ ਕੰਦੇ ਕਿਉਂ ਮੁਕਾਬਲੇ ਤੋਂ ਬਾਅਦ ਹੋਣ ਦੇ ਕਾਰਨ ਕੀ ਹੈ ਕਿਉਂਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਡਿਸਪਲਿਨ ਦੀ ਗੱਲ ਹੈ ਜਿਹਨੂੰ ਉਹ ਟਿਕਟ ਦਿੰਦੇ ਆ ਤੇ ਉਹਨੂੰ ਪਹਿਲਾਂ ਹਰਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ ਐਵੇਂ ਤੁਹਾਡੇ ਸਾਹਮਣੇ ਆਉਣ ਵਾਲੇ ਟੈਂਪਰ ਚੀਜ਼ ਹੋਣੀ ਹੈ ਪਰ ਸਪੁੱਚੀ ਜਿਹੜੀ ਆਮ ਆਦਮੀ ਪਾਰਟੀ ਤੁਹਾਡੇ ਪੰਜਾਬ ਚੋਂ ਪੂਰੀ ਇਕੱਠੀ ਹੈ ਚੰਨੀ ਅਮਰ ਸਿੰਘ ਮਿੱਤਰ ਨੇ ਚੰਨੀ ਉਹ ਉਹਨਾਂ ਨੇ ਕੀ ਕਰਿਆ ਉੱਤੇ ਲਿਖਿਆ ਸੀ ਚੰਨੀ ਜਲੰਧਰੀ ਕਹਿੰਦੇ ਜਲੰਧਰ ਸ਼ਹਿਰ ਕੇ ਜੜਾ ਜਾ ਰਹੇ ਚੰਨੀ ਤਾਂ ਮੇਰਾ ਮਿੱਤਰ ਮੁੱਤਰ ਕਦੇ ਵੀ ਨਹੀਂ ਰਿਹਾ ਕਦੇ ਨਹੀਂ ਰਿਹਾ ਠੀਕ ਹੈ ਜੀ ਤੇ ਅਸੀਂ ਤਾਂ ਹੁਣ ਜਿਹੜੇ ਸਾਡੇ ਸਾਡੇ ਤਾਂ ਹੁਣ ਮਿੱਤਰ ਸਾਡੇ ਜਿਹੜੇ ਮੁਖਮੰਦੀ ਸਾਹਿਬ ਉਹ ਨੇ ਜਿਨ੍ਹਾਂ ਨੇ ਪੰਜਾਬ ਬਚਾਉਣਾ ਜਿਨ੍ਹਾਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਅੱਜ ਜਿਹੜੇ ਗਰੀਬ ਲੋਕ ਨੇ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ ਸਾਰੇ ਵਪਾਰੀ ਨੇ ਅੱਜ ਪੂਰੀ ਇਤੋਂ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਸਾਨੂੰ ਪੂਰੀ ਆਸ ਹੈ ਇਹ ਅਸੀਂ ਜੇ ਅਮਰ ਸਿੰਘ ਹੁੰਦੇ ਤਾਂ ਤੁਸੀਂ ਕੰਪੀਟੀਸ਼ਨ ਕਿਉਂ ਦੇ ਐਕਚੁਅਲੀ ਕੀ ਹੈ ਜੀ ਕੋਈ ਵੀ ਆਜੋ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਆਪਣੀ ਪਾਰਟੀ ਦੇ ਜਿਹੜੇ ਮੁੱਦੇ ਲੋਕਾਂ ਨੂੰ ਲੈ ਕੇ ਜਾਵਾਂਗੇ ਉਹਦੇ ਤਾਂ ਫਿਰ ਚੰਗਾ ਠੀਕ ਹੈ ਥੈਂਕ ਯੂ ਥੈਂਕ ਯੂ